ਲੈ ਲਓ ਤੁਸੀਂ।
ਮੈਂ ਗੱਲਾਂ ਹੀ ਮੈਂ ਕਿਹਾ ਵਿੱਚ ਕਰ ਲਈਏ।
ਗੱਲ ਜਿਹੜੀ ਆ ਉਹ ਕਰਦੇ ਕਰਦੇ ਕੁਝ ਹੋਰ ਹੋਈ, ਜਦੋਂ ਲੈ ਟੁੱਟ ਜਾਂਦੀ ਹੈ ਫੇਰ ਵੀਡੀਓ ਬਣਾਉਣ ਦਾ ਉਹਨਾਂ ਸਵਾਦ ਨਹੀਂ ਆਉਂਦਾ।
ਟੁੱਟ ਗਈ।
ਉਹ ਮਜ਼ਾ ਨਹੀਂ ਆਉਂਦਾ। ਚੇਤ ਮਨ ਤੇ ਅਚੇਤ ਮਨ ਹੈ, ਇਹ ਹੁੰਦੇ ਆ।
ਚੇਤ ਤੇ ਅਚੇਤ, ਹਾਂਜੀ।
ਚੇਤ।
ਇੱਕ ਹੁੰਦਾ ਆ ਕਿ ਮਤਲਬ ਤੁਸੀਂ ਮੰਨ ਲਓ ਕਿ ਇਸ ਤਰ੍ਹਾਂ ਕਰਕੇ ਕੋਈ ਵੀ ਚੀਜ਼ ਤੁਸੀਂ ਗਲਤ ਕੀਤੀ ਹੈ, ਸਹੀ ਕੀਤੀ ਹੈ, ਤੁਸੀਂ ਆਪਣੇ ਮਨ ਨੂੰ ਇਸ ਤਰ੍ਹਾਂ ਕਰਕੇ ਬੈਠੇ ਹੋ ਤੇ ਤੁਸੀਂ ਧਿਆਨ ਨਾਲ ਵੇਖੋ ਕਿ ਤੁਹਾਡੇ ਮਨ ਦੇ ਵਿੱਚ ਵਿਚਾਰ ਜਿਹੜੇ ਆ ਉਹ ਕਿੱਥੇ ਚੱਲ ਰਹੇ ਆ, ਕੀ ਚੱਲ ਰਹੇ ਆ, ਤੇ ਉਹ ਵਿਚਾਰਾਂ ਨੂੰ ਦੇਖੋ, ਉਹਨਾਂ ਨੂੰ ਸਿਰਫ ਉਹਨਾਂ ਨੂੰ ਸਿਰਫ ਮਤਲਬ ਐਨਾਲਾਈਜ਼ ਦੇਖਣਾ ਹੀ ਆ। ਵਿਚਾਰ ਆਉਂਦੇ ਰਹਿਣੇ ਆ ਤੇ ਆਪਣੇ ਆਪ ਨੂੰ ਆਪਣੇ ਆਪ ਆਪਣੇ ਆਪ ਨੂੰ ਆਪੇ ਵੇਖਣਾ ਆ ਕਿ ਉਹ ਇਸ ਤਰ੍ਹਾਂ ਕਰਕੇ ਹੋ ਗਿਆ ਸੀਗਾ, ਤੇ ਉਹਦੇ ਜੇ ਕੋਈ ਸੌਰੋ ਦੀ ਖਬਰ ਹੈ ਜਾਂ ਦੁੱਖ ਦੀ ਖਬਰ ਹੈ ਤੇ ਉਹਦੇ ਨਾਲ ਦੁਖੀ ਨਹੀਂ ਹੋਣਾ, ਤੇ ਜੇ ਕੋਈ ਖੁਸ਼ੀ ਦੀ ਖਬਰ ਹੈ ਉਹਦੇ ਨਾਲ ਖੁਸ਼ੀ ਨਹੀਂ ਹੋਣਾ। ਉਹਨੂੰ ਸਿਰਫ ਰਿਵਿਊ ਕਰਨਾ, ਇੱਦਾਂ ਕਰਕੇ ਦੇਖਣਾ ਤੇ ਦੇਖਣਾ ਲੰਘਦਾ ਜਾਂਦਾ ਲੰਘਦਾ ਜਾਂਦਾ ਸੀ ਤੇ ਉਹ ਲੰਘੀ ਜਾਏ। ਮਤਲਬ ਇੱਦਾਂ ਇੱਦਾਂ ਕਰਕੇ ਇੱਦਾਂ ਕਰਕੇ ਹੁੰਦਾ ਨਹੀਂ, ਪਰ ਇੱਦਾਂ ਕਰਨਾ ਚਾਹੀਦਾ ਆ।
ਇੰਝ ਹੁੰਦਾ ਨਹੀਂ। ਕਰਨਾ ਚਾਹੀਦਾ, ਪਰ ਕਿੱਦਾਂ ਕਰ ਲਏ ਨਾ ਕੋਈ।
ਇਹੋ ਹੀ ਤੇ ਅਧਿਆਤਮ ਕੀ ਆ, ਅਧਿਆਤਮ ਦੀ ਸ਼ੁਰੂਆਤ ਹੀ ਇਹੋ ਹੀ ਹੁੰਦੀ ਹੈ ਕਿ ਪਹਿਲਾਂ ਨਿੱਕੇ ਹੁੰਦੇ ਜਿਵੇਂ ਮਤਲਬ ਮੰਨ ਲਓ ਅਸੀਂ ਛੂਹਣ ਛਪਾਈ ਖੇਡਦੇ ਸੀ ਤੇ ਉਹ ਜਦੋਂ ਛੂਹ ਲੈਣਾ ਤਾਂ ਉਹ ਕਹਿਣਾ ਨਹੀਂ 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 ਤੂੰ ਮੇਰੀ ਕਮੀਜ਼ ਛੂਹੀ ਹੈ, ਮੈਂ ਤੂੰ ਮੇਰਾ
ਮੈਂ ਨਹੀਂ ਅਜੇ ਆਇਆ ਤੇਰੇ ਹੱਥ, ਨਹੀਂ ਨਹੀਂ ਮੈਨੂੰ ਹੱਥ ਲੱਗਾ ਹੀ ਨਹੀਂ, ਲੱਗਾ ਹੀ ਨਹੀਂ ਆ।
ਹਾਂ ਮੈਨੂੰ ਹੱਥ ਨਹੀਂ ਲੱਗਾ।
ਹਾਂ।
ਫਿਰ ਜਦੋਂ ਮਾਰਨਾ, ਨਹੀਂ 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 ਮਾੜਾ ਜਿਹਾ ਬਸ ਇੱਦਾਂ ਕਰਕੇ ਲੱਗਾ, ਤੂੰ ਮੇਰੇ ਪਿੱਠ ਨੂੰ ਮਾੜਾ ਜਿਹਾ ਐਸਾ ਕਰਕੇ ਨਹੀਂ ਲੱਗਾ, ਮੈਂ ਮੇਰਾ ਨਹੀਂ ਛੂਹਿਆ।
ਹੂੰ।
ਤੇ ਮਤਲਬ ਕਈ ਵਾਰੀ ਫੜ, ਨਹੀਂ ਨਹੀਂ ਬਾਂਹ ਫੜੀ ਹੈ ਤੂੰ ਮੈਨੂੰ ਨਹੀਂ ਫੜਿਆ ਅਜੇ। ਮਤਲਬ ਮੈਂ ਕੌਣ ਆ? ਮੈਂ ਕਈ ਵਾਰੀ ਸੋਚਣਾ ਪੈਂਦਾ, ਫਿਰ ਇੱਥੇ ਆ ਕੇ ਸੋਚਣਾ ਪੈਂਦਾ ਕਿ ਮੈਂ ਕੌਣ ਆ, ਜਿਹੜਾ ਜਿਹੜਾ ਇਹ ਸਾਰੀਆਂ ਕਿਰਿਆਵਾਂ ਦੇ ਪਿੱਛੇ ਚੱਲ ਰਿਹਾ ਆ, ਉਹ ਮੈਂ ਕੌਣ ਆ। ਮੈਂ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਉਹਨੂੰ ਖੋਜੋ ਕਿ ਉਹ ਮੈਂ ਕੌਣ ਆ, ਉਹ ਮੈਂ ਕੌਣ ਆ। ਉਹ ਇਕੱਲੇ ਖੋਜਣ ਨਾਲ ਬਹੁਤ ਟਾਈਮ ਲੱਗਦਾ ਆ, ਮਤਲਬ ਇਕੱਲੇ ਖੋਜਣ ਨਾਲ ਬਹੁਤ ਟਾਈਮ ਲੱਗਦਾ। ਇਸ ਕਰਕੇ ਗੁਰੂ ਦੀ ਲੋੜ ਪੈਂਦੀ ਹੈ। ਗੁਰੂ ਸ਼ਬਦ ਆ, ਗੁਰੂ ਇੱਕ ਸ਼ਬਦ ਹੁੰਦਾ ਆ ਜਿਹੜਾ ਕਿ ਉਹ ਸ਼ਬਦ ਬੋਲਦਾ, ਜਿਹੜੇ ਗੁਰੂ ਦੇ ਮੁਖ ਚੋਂ ਉਚਰੇ ਹੋਏ ਸ਼ਬਦ ਨੇ ਉਹ ਗੁਰੂ ਨੇ। ਮਤਲਬ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹ ਲਿਖੇ ਹੋਏ ਗੁਰੂ ਨਹੀਂ ਆ, ਲਿਖੇ ਲਿਖੇ ਹੋਏ ਗੁਰੂ ਨਹੀਂ ਆ, ਉਹ ਜੋ ਲਿਖਿਆ ਗਿਆ ਆ ਉਹ ਉਚਰੇਗਾ ਤੇ ਫਿਰ ਉਹ ਗੁਰੂ ਆ।
ਹੂੰ।
ਮਤਲਬ ਉਹਨੂੰ ਜਦੋਂ ਆਪਣੇ ਜੀਵਨ ਦੇ ਵਿੱਚ ਢਾਲਣਾ ਪਏਗਾ ਫਿਰ ਗੁਰੂ ਆ ਉਹ। ਆਫਟਰ ਆਲ ਸਾਰੀ ਕਾਇਨਾਤ, ਸਾਰੀ ਜਿੰਨੀ ਵੀ ਸ੍ਰਿਸ਼ਟੀ ਆ, ਜਿੰਨਾ ਵੀ ਬ੍ਰਹਿਮੰਡ ਆ, ਸਾਰਾ ਇਹੋ ਹੀ ਗੱਲ ਕਹਿੰਦਾ ਕਿ ਸਿਰਫ ਸੱਚੇ ਸੁੱਚੇ ਕਰਮ ਕਰਨ ਨਾਲ, ਕਿਸੇ ਦੀ ਕਿਸੇ ਲੋੜਵੰਦ ਦੀ ਮਦਦ ਕਰਨ ਦੇ ਨਾਲ ਹੀ ਧਰਮ ਜਾਗਰਿਤ ਹੁੰਦਾ ਆ, ਤੇ ਉਹ ਧਰਮ ਤੋਂ ਹੀ ਸਾਨੂੰ ਪੁੰਨ ਪੁੰਨ ਮਿਲਦੇ ਆ ਤੇ ਉੱਥੋਂ ਹੀ ਸਾਡੇ ਨਵੇਂ ਜੀਵਨ ਦੀ ਸ਼ੁਰੂਆਤ ਹੁੰਦੀ ਆ।
ਇਹ ਗੱਲ ਕਿੱਥੋਂ ਸ਼ੁਰੂ ਹੋਈ? ਜਦੋਂ ਅਸੀਂ ਬ੍ਰੈਡ ਰਸ ਖਾ ਰਹੇ ਸੀਗੇ ਤੇ ਰਸ ਖਾਂਦੇ ਖਾਂਦੇ
ਹਾਂ, ਰਸ ਖਾਣ ਤੋਂ ਸ਼ੁਰੂ ਹੋਈ ਕਿ ਰਸ ਖਾਂਦੇ ਖਾਂਦੇ ਮੈਂ ਸੋਚ ਰਿਹਾ ਸੀਗਾ ਕਿ ਮੈਂ ਦੁਕਾਨ ਤੇ ਮੈਂ ਦੁਕਾਨ ਤੇ ਮੈਂ ਦੁਕਾਨ ਤੇ ਹੁੰਦਾ ਤੇ ਮੈਂ ਕਹਿੰਦਾ ਕਿ ਰਸ ਤੇ ਲੈ ਲਈਏ, ਪਰ ਬ੍ਰੈਡ ਜਿਹੜੀ ਆ ਉਹ ਸਮਝੋ ਕਿ ਐਕਸਪਾਇਰ ਹੀ ਹੋ ਗਈ ਆ, ਐਕਸਪਾਇਰ ਚੀਜ਼ ਨਾ ਲਈਏ
ਆਪਣੇ ਆਪ ਹੀ ਗੱਲਾਂ ਕਰਨ ਦੇ ਸੀ ਪ੍ਰਤਾਪ ਭਾਜੀ।
ਪਰ ਰਸ ਵੀ ਨਹੀਂ ਅਸੀਂ ਲਿਆਂਦਾ ਹੀ ਨਹੀਂ ਕਦੀ ਕੁਛ ਆ, ਬੜੀ ਦੇਰ ਬਾਅਦ ਲਿਆ, ਪਤਾ ਨਹੀਂ ਕੀ ਕੀ ਕਰਨ ਗਿਆ ਤਾਂ ਅਸੀਂ ਲੈ ਆਂਦੇ।
ਕਿਉਂਕਿ ਹਾਂ ਨਹੀਂ ਠੀਕ ਆ।
ਮੈਂ ਅਹ, ਰਸ ਵੀ ਆਪਾਂ ਅਵਾਇਡ ਕਰ ਲੈ ਕਰਦੇ ਆ, ਬਿਸਕਿਟ ਵੀ ਅਵਾਇਡ ਕਰਦੇ ਆ।
ਹਾਂਜੀ।
ਉਹ ਕਰਦੇ ਕਰਦੇ ਫਿਰ ਦਿਮਾਗ 'ਚ ਆ ਗਿਆ ਕਿ ਇੱਕ ਦੋ ਦਿਮਾਗ ਦੋ ਮਨ ਹੁੰਦੇ ਆ ਹਨਾ, ਚੇਤ ਤੇ ਅਚੇਤ।
ਅ ਹਾਂਜੀ।
ਇੱਕ ਆਪਾਂ ਜਿਹੜੇ ਆਪਸ 'ਚ ਗੱਲਾਂ ਕਰਦੇ, ਇੱਕ ਸਾਡੇ ਅੰਦਰ ਜਿਹੜਾ ਆਪਣੇ ਆਪ ਹੀ ਚੱਲਦਾ ਹੈ ਨਾ।
ਹਾਂਜੀ।
ਤੇ ਉਹਦੀ ਗੱਲ ਕਰਦੇ ਪਏ ਹਾਂ ਕਿ ਜਦੋਂ ਸਵੇਰੇ ਪਾਠ ਕਰੀਦਾ ਹੈ ਨਾ, ਤੇ ਜੇ ਤਾਂ ਧਿਆਨ ਵਿੱਚ ਆ ਤੇ ਫਿਰ ਤੇ ਪਾਠ ਹੋ ਜਾਂਦਾ ਆ। ਜੇ ਧਿਆਨ ਜੇ ਕਿਤੇ ਉੱਥੋਂ ਭਟਕ ਕੇ ਇੱਧਰ ਉੱਧਰ ਕਿਤੇ ਚਲ ਗਿਆ ਤੇ ਫਿਰ ਉਹ ਪਾਠ ਦੀ ਸਮਾਪਤੀ ਨਹੀਂ ਹੁੰਦੀ।
ਲੱਗੀ ਲੈ ਲੈ।
ਫਿਰ ਫਿਰ ਵੇਖੀਦਾ ਕਿ ਅੱਛਾ ਮੈਂ ਤੇ ਬੜੇ ਚਿਰ ਦਾ ਬੈਠਾ ਹਾਂ ਤੇ ਕੰਪਲੀਟ ਕਿਉਂ ਨਹੀਂ ਹੋਇਆ ਕੰਮ ਅਜੇ।
ਹਾਂ।
ਜਿੱਦਾਂ ਇਹ ਜਿੱਦਾਂ ਦੋ ਦੋ ਘੰਟੇ, ਢਾਈ ਢਾਈ ਘੰਟੇ ਮੈਂ ਜਦੋਂ ਆਉਂਦੇ ਨਾ ਥੱਲੇ, ਮੈਂ ਆਇਆ ਢਾਈ ਘੰਟੇ ਹੋ ਗਏ, ਇਹ ਕਿਹੋ ਜਿਹੀ ਕਿਹੜਾ ਪਾਠ ਹੈ ਜਿਹੜਾ ਤੁਹਾਡਾ ਹੁੰਦਾ ਨਹੀਂ, ਮਿਲਣਾ ਤਾਂ ਸੌ ਜਾਂਦੇ ਹੁਣ ਇਹ ਵੀ ਜਾ ਕੇ ਉੱਤੇ।
ਸੌ ਜਾਂਦੇ ਜਾਂ ਮਤਲਬ ਕਈ ਵਾਰੀ ਮੈਨੂੰ ਜਿਵੇਂ ਮੈਂ ਮੰਨ ਲਓ ਕਿ ਮੂ ਮੂਲ ਮੰਤਰ ਮੂਲ ਮੰਤਰ ਦੀ ਇੱਕ ਮਾਲਾ ਹੀ ਕਰਨੀ ਹੋਏ ਤੇ ਮੂਲ ਮੰਤਰ ਦੀ ਮਾਲਾ ਕਰਨ ਵੇਲੇ ਬੈਠ ਜਾਓ ਤੇ ਉਹ ਮਤਲਬ ਜਦੋਂ ਤੁਹਾਡੇ ਦਸ ਕੁ ਪਾਠ ਹੋ ਗਏ ਤੇ ਸਮਝੋ ਇੱਕ ਮਤਲਬ ਝੋਕ ਆ ਗਈ ਜਾਂ ਮਤਲਬ ਇਹੋ ਜਿਹਾ ਕੰਮ ਹੋ ਗਿਆ ਤੇ ਉਹ ਸਾਰੀ ਜਦੋਂ ਅੱਧੀ ਮਾਲਾ ਵੀ ਹੋ ਜਾਏ ਤੇ ਫਿਰ ਫਿਰ ਵੀ ਤੁਹਾਨੂੰ ਲੱਗੇ ਪੰਜ ਪੰਜ ਸੱਤ ਮਿੰਟ ਹੋ ਗਏ, ਮਤਲਬ ਨੋਰਮਲ ਦਸ ਮਿੰਟ ਦੇ ਵਿੱਚ ਮਾਲਾ ਹੋ ਜਾਂਦੀ ਜਾਂ ਇਸ ਤਰ੍ਹਾਂ ਕਰਕੇ ਟਾਈਮ ਡਿਊਰੇਸ਼ਨ ਹੁੰਦੀ।
ਮੇਰਾ ਰੋਜ਼ ਦਾ ਇਹ ਡਾਇਲੌਗ ਹੈ ਤੁਹਾਨੂੰ। ਹਾਂ।
ਕੋਈ ਕੋਈ ਵੀ ਜਾਪ ਆ, ਕੋਈ ਵੀ ਗੱਲ ਕਰਦਾ ਪਿਆ, ਉਹ ਟਾਈਮ ਹੁੰਦਾ। ਮੈਂ ਘੜੀ 'ਤੇ ਟਾਈਮ ਨੋਟ ਕਰ ਲੈਂਦਾ ਕਿ ਮੈਂ ਸੋਚਦਾ ਕਿ ਜਿਵੇਂ ਦਸ ਮਿੰਟ ਦੇ ਪੰਦਰਾਂ ਮਿੰਟ ਹੋ ਗਏ ਨਾ, ਮੈਂ ਸੋਚਦਾ ਇਹਦਾ ਮਤਲਬ ਮੈਂ ਸੌਂ ਗਿਆ ਆ।
ਹਾਂ।
ਫਿਰ ਮੈਂ ਦੁਬਾਰਾ ਤੋਂ ਮੈਨੂੰ ਆਪਣੇ ਆਪ 'ਚ ਮਨ ਨੂੰ ਤਸੱਲੀ ਨਹੀਂ ਹੁੰਦੀ, ਉਹ ਤਸੱਲੀ ਨਹੀਂ ਹੁੰਦੀ ਤੇ ਫਿਰ ਮੈਂ ਦੁਬਾਰਾ ਤੋਂ ਸ਼ੁਰੂ ਕਰਦਾ।
ਇਹ ਇਸੇ ਚੱਕਰ 'ਚ ਹੀ, ਇਸੇ ਚੱਕਰ 'ਚ ਹੀ, ਇਸੇ ਚੱਕਰ ਢਾਈ ਢਾਈ ਘੰਟੇ ਲਾ ਦੋ ਢਾਈ ਘੰਟੇ ਲੱਗ ਜਾਣਗੇ।
ਇਸੇ ਇਸੇ ਚੱਕਰ 'ਚ ਘੰਟਾ ਡੇਢ ਘੰਟਾ।
ਹਾਰ ਕੇ ਫਿਰ ਮੈਂ ਥੱਲੇ ਫੋਨ ਕਰਦੀ ਆ ਵੀ ਕੀ ਗੱਲ ਤੁਸੀਂ ਮੈਨੂੰ, ਮੇਰੇ ਦਿਮਾਗ 'ਚ ਚੱਲਣ ਡਿਆ ਹੁੰਦਾ ਇਹ ਪੱਕਾ ਸੌਂ ਗਏ ਜਿਹੜੇ ਅਜੇ ਤੱਕ ਆਏ ਨਹੀਂ ਥੱਲੇ। ਤੇ ਵਾਕਿਆ ਮੇਰੇ ਦਾ ਮਤਲਬ ਤੁਸੀਂ ਇਹੀ ਕੰਮ ਕਰਦੇ ਜਾਣਾ।
ਨਹੀਂ, ਕਈ ਵਾਰੀ ਕਈ ਵਾਰੀ ਤਾਂ ਹੁਣ ਤਾਂ ਦਿਲ ਕਰਦਾ ਕਿ ਮਤਲਬ ਇੱਕ ਵਾਰੀ ਮੈਂ ਨਾ ਹੁਣ ਜਿੰਨੇ ਪਾਠ ਸੋਚੇ ਆ ਨਾ ਉਹ ਮਹੀਨੇ ਦੇ ਪੂਰੇ ਕਰਕੇ ਹੀ ਉੱਠਾਂ, ਮਤਲਬ ਕਹਿੰਦਾ ਇੱਕ ਵਾਰੀ ਰਾਤ ਦੋ ਰਾਤਾਂ ਲਾ ਕੇ ਆਵਾਂ, ਉਹ ਥੱਲੇ ਹੀ ਨਾ ਆਵਾਂ ਮੈਂ, ਦੇਖੀ ਜਾਊਗੀ ਜੋ ਹੋਊਗਾ।
ਸੌ ਜਾ।
ਭਾਬੀ ਜੀ ਨੂੰ ਤਾਂ ਧਿਆਨ ਹੀ ਰਹਿੰਦਾ, ਭਾਬੀ ਜੀ ਦਾ
ਨੀਂਦ ਆ ਜਾਂਦੀ ਕਈ ਵਾਰੀ।
ਨਾਨੀ ਮੰਮਾ ਵਾਂਗ ਉੱਤੇ ਸੁੱਤਾ
ਦਿਮਾਗ,
ਹੈਂ
ਰਵੀਂ ਫਿਰ।
ਬੀਜੀ।
ਭਾਬੀ ਜੀ ਨੂੰ ਫਿਕਰ ਰਹਿੰਦਾ ਹੈ ਕਿ ਵੀ ਉੱਪਰ ਬੈਠੇ ਨੇ ਤੇ ਏਦਾਂ ਥੱਲੇ ਆ ਜਾਣਾ ਚਾਹੀਦਾ, ਬਸ ਇਹੀ ਚਿੰਤਾ ਕਰਦੇ ਰਹਿੰਦੇ ਆ।
ਆਹੋ, ਬਾਕੀ ਬੀਜੀ ਵਿਚਾਰੇ ਉੱਤੋਂ ਮਹਾਰਾਜ ਦੇ ਕਮਰੇ ਚੋਂ ਥੱਲੇ ਆਉਣਾ ਜਿਹੜਾ ਬੀਜੀ ਨੇ ਉੱਥੇ ਹੀ ਮੇਰਾ ਪਾਠ ਨਹੀਂ ਬੇਟਾ ਖਤਮ ਹੋਇਆ, ਮੇਰਾ ਪਾਠ ਨਹੀਂ ਹੈ ਜੇ, ਮੇਰਾ ਪਾਠ ਨਹੀਂ, ਬੀਜੀ ਰੋਟੀ ਖਾ ਲਓ, ਮੇਰਾ ਪਾਠ, ਮੇਰਾ ਪਾਠ, ਬਸ ਉਹਨਾਂ ਨੇ ਇਸ ਤਰ੍ਹਾਂ ਹੀ ਕਰਦੇ ਰਹਿਣਾ।
ਸਹੀ। ਸਾਡੇ ਨਾਨੀ ਜੀ
ਤੇ ਕਈ ਵਾਰ ਬਾਰਾਂ ਬਾਰਾਂ ਵਜੇ ਸਵੇਰ ਦੀ ਰੋਟੀ ਖਾਣੀ ਉਹਨਾਂ ਨੇ ਕਿ ਮੇਰਾ ਪਾਠ ਨਹੀਂ ਅਜੇ ਹੋਇਆ।
ਤੇ ਪਾਠ ਕਰਨ ਬੈਠਣਾ ਤੇ ਹੂੰ
ਫਿਰ ਕੇਸੀ ਇਸ਼ਨਾਨ ਕਰਕੇ ਜਾਂਦੇ ਹੁੰਦੇ ਸੀ।
ਹਾਂ, ਰੋਜ਼ ਮੇਰਾ
ਅੱਜ ਸਰਵਰਨ ਗੱਲਾਂ ਕਰਨ ਡਿਆ ਸੀ, ਕਹਿੰਦਾ ਵੀ ਮਾਂ ਤੇ ਮਰ ਗਈ ਭਾਵੇਂ, ਲੋਕੀ ਸੋਚਦੇ ਹੋਣਗੇ ਵੀ ਹਨਾ ਵੀ ਮਾਂ ਮਰ ਗਈ ਵੱਡੀ ਕਰਨਗੇ ਜੇ ਉਹ। ਕਹਿੰਦਾ ਮਨ 'ਚ ਇੰਨੀ ਉਦਾਸੀ ਆਉਂਦੀ ਆ, ਕਹਿੰਦਾ ਮੇਰਾ ਜੀ ਕਰਦਾ ਮੈਂ ਕਿਸੇ ਕਮਰੇ 'ਚ ਬਹਿ ਕੇ ਉੱਚੀ ਉੱਚੀ ਰੋਵਾਂ। ਮੈਂ ਕਿਉਂ ਭਾਜੀ ਇੱਦਾਂ ਕਿਉਂ? ਕਹਿੰਦੇ ਵੀ ਲੋਕੀ ਤੇ ਕਹਿੰਦੇ ਹੋਣੇ ਵੀ ਵਾਹ ਕਿੰਨੇ ਸੌਖੇ ਨੇ, ਕਿੰਨੇ ਅਮੀਰ ਨੇ, ਕੀ ਇਹਨਾਂ ਦਾ ਵੀ ਚਲੋ ਉਹਦੀ ਉਮਰ ਹੀ ਮਰ ਜਾਣਾ ਹੀ। ਕਹਿੰਦਾ ਉਮਰ ਹੀ ਭੈਣ ਜੀ ਜਾਣਾ ਹੀ ਮਾਂ ਨੇ, ਪਰ ਮਾਂ ਮੇਰੀ ਮਾਂ ਨੇ ਕਹਿੰਦਾ ਵੀ ਬੜਾ ਹੀ ਕੰਮ ਕੀਤਾ ਤੇ ਬੜਾ ਹੀ ਸਾਨੂੰ ਸਾਂਭਿਆ ਵੀ, ਘਰ ਵੀ ਬਣਾਇਆ। ਸਾਡੇ ਪਿਓ ਦੀ ਥੋੜ੍ਹੀ ਤਨਖਾਹ ਹੁੰਦੀ, ਡੇਢ ਕਿੱਲਾ ਜ਼ਮੀਨ ਦਾ ਹੁੰਦਾ ਸੀ, ਪੰਦਰਾਂ ਕਿੱਲੇ ਮੇਰੀ ਮਾਂ ਨੇ ਬਣਾਏ ਵੀ ਆਪ ਕੰਮ ਕਰਨਾ, ਅਸੀਂ ਸਕੂਲ ਵੀ ਭੇਜਣਾ ਸਾਨੂੰ, ਧਾਰਾਂ ਕੱਢਣੀਆਂ, ਡੰਗਰ ਸਾਂਭਣੇ, ਸਭ ਕੁਝ ਕਰਨਾ। ਕਹਿੰਦਾ ਅੱਜ ਮੈਂ ਕਹਿੰਦਾ ਇੰਨੇ ਅਸੀਂ ਸਾਨੂੰ ਮਹਾਰਾਜ ਨੇ ਦਿੱਤਾ, ਸਾਡੀ ਮਾਂ ਨੂੰ ਵੇਖਣਾ ਨਹੀਂ ਮਿਲਿਆ। ਵੀ ਮੈਂ ਮੈਂ ਭੈਣ ਇੱਕ ਵਾਰੀ ਤੇ ਭਾਜੀ ਵੀ ਜਾ ਹੀ ਆਈਏ ਮਾਤਾ ਬਾਹਰ।
ਦੇਖੋ, ਹਰ ਇੱਕ ਦੀ ਕਰਮ ਆਪਣੇ ਆਪਣੇ ਹੁੰਦੇ ਮੰਮੀ। ਕਈ ਮਤਲਬ ਕਹਿੰਦਾ ਪੀੜ੍ਹੀਆਂ ਜਿਹੜੀਆਂ ਕਮਾਉਂਦੀਆਂ ਮਰ ਜਾਂਦੀਆਂ ਤੇ ਗਾਂਹ
ਹਾਂ।
ਹਾਂ, ਤੇ ਕਈ ਵਿਹਲੇ ਬਹਿ ਕੇ ਖਾ ਜਾਂਦੀਆਂ ਤੇ ਕਈ ਉਜਾੜ ਜਾਂਦੀਆਂ।
ਬੱਚੇ, ਹਾਂ, ਮਤਲਬ ਇਸ ਤਰ੍ਹਾਂ ਹਰ ਹਰ ਇੱਕ ਦੇ ਕਰਮ ਆਪੋ ਆਪਣੇ ਆ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਦੁਨੀਆ ਦੇ ਉੱਤੇ। ਹਾਂ, ਕਿਸੇ ਦਾ ਸਰੀਰ ਦਾ ਕੰਟਰੋਲ ਆਪਣੇ ਤੱਕ ਹੀ ਆ। ਮਤਲਬ ਆਪਣਾ ਹੀ ਮੂੰਹ ਫੜ ਸਕਦਾ ਬੰਦਾ, ਦੂਜੇ ਦਾ ਮੂੰਹ ਤੇ ਫੜ ਨਹੀਂ ਸਕਦਾ। ਮਤਲਬ ਆਪਣੀ ਜ਼ਬਾਨ ਹੀ ਕੰਟਰੋਲ ਕਰ ਸਕਦਾ, ਹੋਰ ਕਿਸੇ ਦਾ ਤਾਂ ਕੁਛ ਕਰ ਨਹੀਂ ਸਕਦਾ।
ਨਹੀਂ ਤੇ ਠੀਕ।
ਇਹ ਚੀਜ਼ ਹੈ ਕਿ ਅਸੀਂ ਸਿਰਫ ਆਪਣੇ ਜੋਗੇ ਕਰ ਕਰ ਸਕਦੇ ਹਾਂ। ਹੁਣ ਤੁਹਾਡੇ ਤੁਸੀਂ ਮਿਹਨਤ ਕੁਛ ਕੀਤੀ ਹੋਏਗੀ, ਮੈਂ ਮਿਹਨਤ ਆਪਣੀ ਮਿਹਨਤ ਸੋਚਦਾ ਕਿ ਮੈਂ ਬਹੁਤ ਕੀਤੀ ਹੈ, ਮੇਰੇ ਬੱਚੇ ਮਿਹਨਤ ਨਹੀਂ ਕਰਦੇ। ਮਤਲਬ ਮੈਂ ਇੱਦਾਂ ਕਰਕੇ ਸੋਚਦਾ, ਹਰ ਇੱਕ ਬੰਦਾ, ਨਵੀਂ ਪੀੜ੍ਹੀ ਜਿਹੜੀ ਆ ਨਾ, ਉਹ ਇੱਦਾਂ ਹੀ ਸੋਚਦੀ ਆ। ਮਤਲਬ ਜਿਹੜੀ ਇੱਕ ਪੀੜ੍ਹੀ ਨੂੰ ਕਮਾਉਣਾ ਪੈਂਦਾ ਤੇ ਇੱਕ ਪੀੜ੍ਹੀ ਨੂੰ।
ਹੈਲੋ।
ਇੱਕ ਬਹਿ ਕੇ ਖਾਂਦੀ ਇੱਕ ਚੀਜ਼।
ਹਾਂਜੀ, ਸਤਿ ਸ਼੍ਰੀ ਅਕਾਲ।
ਇਹ ਸੀ ਜੀ ਸਾਡਾ ਅੱਜ ਦਾ ਟੌਪਿਕ।
ਹਾਂਜੀ, ਬਸ ਆਪਣੇ ਵਿਚਾਰ ਕਰਨ ਡਏ ਆ, ਵਿਚਾਰਾਂ ਕਰਨ ਡਏ ਆ, ਚਾਹ ਪੀ ਕੇ, ਰੋਟੀ ਖਾ ਕੇ, ਕਈ ਵਾਰ ਸੈਰ ਕਰਕੇ ਤੇ ਉਹ ਆਪਸ ਵਿੱਚ ਗੱਲਾਂ ਵੀ ਜਾਂਦੀਆਂ, ਤੁਰੇ ਫਿਰਦੇ ਜਾਂਦੀਆਂ।
ਇਹ ਅਚਾਨਕ ਹੀ ਸ਼ੁਰੂ ਹੋਇਆ ਤੇ ਮੇਰੇ ਮਨ 'ਚ ਆਇਆ ਕਿ ਵੀ ਮੈਂ ਨਾ ਇਹਨਾਂ ਨੂੰ ਬੜੀ ਵਧੀਆ ਗੱਲਬਾਤ ਕਰਨ ਦੇ ਨੇ ਆਪਸ ਵਿੱਚ ਟੌਪਿਕ ਤੇ, ਚੇਤ ਤੇ ਅਚੇਤ ਮਨ ਦੀ।
ਆ ਚੇਤ ਮਨ ਦਾ ਕਿੱਥੇ ਜਾਂਦੇ ਆ, ਪਾਠ ਹੀ ਕਰਨ ਚਲੇ ਜਾਂਦੇ।
ਤੇ ਮੈਂ ਕਿਹਾ ਕਿ ਵੀ ਮੈਂ ਇਸ ਨੂੰ ਚੁੱਕਾਂ ਜਰਾ ਕਿ ਵੀ ਇਸ ਨੂੰ ਮਤਲਬ ਕਿ ਮੈਂ ਲੈ ਲਾਂ, ਕੈਪਚਰ ਕਰ ਲਾਂ ਕਿ ਵੀ ਵਾਕਈ ਸਭ ਦੇ ਨਾਲ ਇਦਾਂ ਹੁੰਦਾ ਆ ਹਨਾ, ਹਰ ਕੋਈ ਮਤਲਬ ਕਿ ਇਦਾਂ।
ਵੀ ਮੈਂ ਕਈ ਵਾਰ ਜਦੋਂ ਸਵੇਰੇ ਬਹਿੰਦੀ ਆ ਪਾਠ ਕਰਨ ਤੇ ਕਈ ਵਾਰ ਤੇ ਸੈਰ ਹੋ ਜਾਂਦੀ ਆ। ਕਈ ਵਾਰ ਮਨ ਆ ਭੱਜਦਾ, ਪਤਾ ਹੀ ਨਹੀਂ ਕਿੱਥੇ ਕਿੱਥੇ ਸੈਰ ਕਰਕੇ ਆ ਜਾਂਦਾ।
ਕਿਹਦਾ ਫੋਨ ਹੈ?
ਆ ਉਹ ਵੀ ਉਹਦੀ।
ਗੁਰਜੀਤ ਮੈਡਮ ਦਾ।
ਹਮ ਸ਼ੁਰੂ।
ਅੱਜ ਪੰਜ ਜਣੇ ਸੀ ਅਸੀਂ, ਪੰਜ, ਹਾਂ। ਨਾ, ਉਹਨੂੰ ਪਤਾ ਨੀ।